ਸਤਿ ਸ਼੍ਰੀ ਅਕਾਲ, News18 ਦੇ ਸਾਰੇ ਦਰਸ਼ਕਾਂ ਨੂੰ ਨਰਾਤਿਆਂ ਦੀ ਬਹੁਤ-ਬਹੁਤ ਸ਼ੁਭਕਾਮਨਾ। ਸ਼ੁਰੂ ਕਰਦੇ ਹਾਂ ਖਬਰਾਂ ਦਾ ਸਿਲਸਿਲਾ। ਤਾਂ ਨਰਾਤਿਆਂ ਦੇ ਦੂਜੇ ਦਿਨ maa brahmacharini ਦੀ ਪੂਜਾ ਕੀਤੀ ਜਾ ਰਹੀ ਹੈ। ਮਾਂ ਦੁਰਗਾ ਦੇ 9 ਰੂਪਾਂ ਦੇ ਵਿੱਚੋਂ ਬ੍ਰਹਮਚਾਰਿਣੀ ਗਿਆਨ, ਤਪੱਸਿਆ ਅਤੇ ਤਿਆਗ ਦੀ ਦੇਵੀ ਹੈ, ਜਿਨ੍ਹਾਂ ਦੀ ਪੂਜਾ ਕਰਨ ਦੇ ਨਾਲ ਜੀਵਨ ਦੇ ਵਿੱਚ ਖੁਸ਼ੀ ਅਤੇ ਖੁਸ਼ਹਾਲੀ ਆਉਂਦੀ ਹੈ।
ਨਰਾਤੇ ਦੇ ਦੂਜੇ ਦਿਨ maa brahmacharini ਦੀ ਪੂਜਾ ਕੀਤੀ ਜਾਂਦੀ ਹੈ। ਮੰਨਿਆ ਜਾਂਦਾ ਹੈ ਕਿ ਇਸ ਦਿਨ maa brahmacharini ਦੀ ਪੂਜਾ ਕਰਨ ਨਾਲ ਜੀਵਨ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ। ਮਾਤਾ ਨੂੰ ਗਿਆਨ, ਤਪੱਸਿਆ ਅਤੇ ਤਿਆਗ ਦੀ ਦੇਵੀ ਮੰਨਿਆ ਜਾਂਦਾ ਹੈ। ਉਹਨਾਂ ਦੀਆਂ ਸ਼ਕਤੀਆਂ ਦੀ ਮਹਿਮਾ ਉਹਨਾਂ ਦੇ ਨਾਮ ਵਿੱਚ ਹੀ ਬਿਆਨ ਕੀਤੀ ਗਈ ਹੈ। ਬ੍ਰਹਮਾ ਦਾ ਅਰਥ ਹੈ ਤਪੱਸਿਆ ਅਤੇ ਚਾਰਣੀ ਦਾ ਅਰਥ ਹੈ ਸੰਚਾਲਨ ਕਰਨ ਵਾਲੀ। ਉਹਨਾਂ ਦੀ ਕਠੋਰ ਤਪੱਸਿਆ ਅਤੇ ਬ੍ਰਹਮਾ ਵਿੱਚ ਲੀਨ ਹੋਣ ਕਾਰਨ ਉਹਨਾਂ ਨੂੰ ਬ੍ਰਹਮਚਾਰਿਣੀ ਕਿਹਾ ਗਿਆ ਹੈ। ਇਹ ਮੰਨਿਆ ਜਾਂਦਾ ਹੈ ਕਿ ਦੇਵੀ ਦੁਰਗਾ ਦੇ ਇਸ ਰੂਪ ਦੀ ਪੂਜਾ ਕਰਨ ਨਾਲ ਤਪੱਸਿਆ, ਤਿਆਗ, ਸੰਜਮ ਤੇ ਨੇਕੀ ਵਿੱਚ ਵਾਧਾ ਹੁੰਦਾ ਹੈ। maa brahmacharini ਦੀ ਕਥਾ। maa brahmacharini ਦਾ ਜਨਮ ਪਹਾੜਾਂ ਦੇ ਰਾਜਾ ਹਿਮਾਲਿਆ ਦੀ ਧੀ ਦੇ ਰੂਪ ਵਿੱਚ ਹੋਇਆ ਸੀ। ਹਿਮਾਲਿਆ ਰਾਜਾ ਦੇ ਘਰ ਜਨਮ ਲੈਣ ਵਾਲੀ ਮਾਂ ਪਾਰਵਤੀ ਨੇ ਭਗਵਾਨ ਸ਼ਿਵ ਨੂੰ ਪਤੀ ਵਜੋਂ ਪ੍ਰਾਪਤ ਕਰਨ ਲਈ ਘੋਰ ਤਪੱਸਿਆ ਕੀਤੀ। ਹਜ਼ਾਰਾਂ ਸਾਲ ਇਹਨਾਂ ਨੇ ਫੁੱਲ, ਫਲ, ਪੱਤੇ ਖਾ ਕੇ ਜੀਵਨ ਬਤੀਤ ਕੀਤਾ ਅਤੇ ਫਿਰ ਬਿਨਾਂ ਕੁਝ ਖਾਧੇ ਹੀ ਕਠਿਨ ਤਪ ਕੀਤੇ। ਇਹਨਾਂ ਦੀ ਅਟਲ ਭਗਤੀ ਨਾਲ ਪ੍ਰਭੂ ਸ਼ਿਵ ਪ੍ਰਸੰਨ ਹੋਏ ਅਤੇ ਇਹਨਾਂ ਨੂੰ ਪਤਨੀ ਵਜੋਂ ਸਵੀਕਾਰਿਆ। ਆਓ ਜਾਣਦੇ ਹਾਂ maa brahmacharini ਦੀ ਪੂਜਾ ਦਾ ਮਹੱਤਵ। maa brahmacharini ਦੀ ਪੂਜਾ ਕਰਨ ਨਾਲ ਗਿਆਨ 'ਚ ਵਾਧਾ ਹੁੰਦਾ ਹੈ ਤੇ ਸਾਰੀਆਂ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲਦਾ ਹੈ। ਮਾਂ ਆਪਣੇ ਸ਼ਰਧਾਲੂਆਂ ਨੂੰ ਆਸ਼ੀਰਵਾਦ ਦਿੰਦੀ ਹੈ। ਮੰਨਿਆ ਜਾਂਦਾ ਹੈ ਕਿ ਮਾਤਾ ਦੇ ਆਸ਼ੀਰਵਾਦ ਨਾਲ ਹਰ ਇੱਕ ਕੰਮ ਸਿਰੇ ਚੜ੍ਹਦਾ ਹੈ। ਪਰਿਵਾਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ।
ਅੱਗੇ ਚੱਲਾਂਗੇ ਤੇ ਰੁਖ ਕਰਾਂਗੇ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਦਾ, ਜੋ ਮਾਤਾ ਮਨਸਾ ਦੇਵੀ ਮੰਦਿਰ ਤੋਂ ਪੰਚਕੁਲਾ ਤੋਂ ਲਾਈਵ ਜੁੜੇ ਹੋਏ ਨੇ। ਤੋ ਉਮੇਸ਼, ਕੀ ਕੁਝ ਤਿਆਰੀਆਂ ਨੇ, ਕਿਸ ਤਰੀਕੇ ਦੀਆਂ ਰੌਣਕਾਂ ਦਿਖਾਈ ਦੇ ਰਹੀਆਂ ਨੇ?
ਜੀ ਬਿਲਕੁਲ, ਸਾਰਿਆਂ ਨੂੰ ਭਗਤਾਂ ਨੂੰ ਜੈ ਮਾਤਾ ਦੀ। ਔਰ ਮਨਸਾ ਦੇਵੀ ਇਤਿਹਾਸਿਕ ਮੰਦਿਰ ਹੈ, ਸਿੱਧ ਸ਼ਕਤੀ ਪੀਠ ਹੈ ਔਰ ਇੱਥੇ ਭਗਤਾਂ ਦਾ, ਸ਼ਰਧਾਲੂਆਂ ਦਾ ਤਾਂਤਾ ਲੱਗਿਆ ਹੋਇਆ। ਤਸਵੀਰਾਂ ਤੁਹਾਨੂੰ ਇੱਕ ਵਾਰ ਜ਼ਰੂਰ ਦਿਖਾਵਾਂਗੇ, ਕਿਉਂਕਿ ਮਨਸਾ ਦੇਵੀ ਪੰਚਕੂਲਾ ਸ਼ਿਵਾਲਿਕ ਦੀ ਪਹਾੜੀਆਂ ਵਿੱਚ ਇਹ ਮਾਤਾ ਮਨਸਾ ਦੇਵੀ ਦਾ ਮੰਦਿਰ ਸਥਿਤ ਹੈ ਔਰ ਦੂਜਾ ਨਵਰਾਤਰਾ ਹੈ। ਕੱਲ ਪਹਿਲਾ ਨਵਰਾਤਰਾ ਸੀਗਾ, ਅੱਜ ਦੂਜਾ ਨਵਰਾਤਰਾ ਹੈ। ਤਾਂ ਅੱਜ ਭਗਤਾਂ ਦੀ ਭੀੜ ਇੱਥੇ ਬਰਾਬਰ ਲੱਗੀ ਹੋਈ ਹੈ। ਸਵੇਰ ਤੋਂ ਹੀ ਲੋਕ ਲਾਈਨਾਂ ਵਿੱਚ ਲੱਗ ਕੇ ਮਾਤਾ ਦਾ ਮੱਥਾ ਟੇਕਣ ਹੈ, ਮਾਤਾ ਦੇ ਦਰਸ਼ਨ ਕਰਨੇ ਮਾਤਾ ਮਨਸਾ ਦੇਵੀ ਦੇ ਦੂਰੋਂ ਦੂਰੋਂ ਆਉਂਦੇ ਨੇ। ਖਾਲੀ ਪੰਚਕੂਲਾ, ਚੰਡੀਗੜ੍ਹ, ਮੋਹਾਲੀ ਨਹੀਂ, ਆਸ-ਪਾਸ ਦੇ ਏਰੀਆ, ਕਿਉਂਕਿ ਇਹ ਹਰਿਆਣਾ ਪੰਚਕੂਲਾ ਵਿੱਚ ਪੈਂਦਾ, ਲੇਕਿਨ ਆਸ-ਪਾਸ ਦੇ ਲੱਗਦੇ ਹੋਏ ਏਰੀਆ, ਚਾਹੇ ਡੇਰਾਬੱਸੀ ਹੋਣ, ਜ਼ੀਰਕਪੁਰ ਹੋਣ, ਲਾਲੜੂ ਹੋਣ, ਬਨੂੜ ਜਾਂ ਹੋਰ ਵੀ ਆਸ-ਪਾਸ ਦੇ ਏਰੀਆ 'ਚ ਲੋਕ ਜਿਹੜੇ ਭਗਤ ਨੇ ਉਹ ਦਰਸ਼ਨ ਕਰਨ ਇੱਥੇ ਪਹੁੰਚਦੇ ਨੇ ਔਰ ਲਾਈਨ ਵਿੱਚ ਲੱਗ ਕੇ ਮਾਤਾ ਮਨਸਾ ਦੇਵੀ ਦੇ ਦਰਸ਼ਨ ਕਰਕੇ ਆਪਣੀ ਮਨੋਕਾਮਨਾ ਮੰਗਦੇ ਨੇ। ਔਰ ਨਵਰਾਤਰੇ ਦੇ ਪਾਵਨ ਅਵਸਰ ਹੈ, ਤਾਂ ਹਰ ਕੋਈ ਚਾਹੁੰਦਾ ਕਿ ਮਾਤਾ ਦਾ ਦਰਸ਼ਨ ਕਰਕੇ, ਪਿੰਡੀ ਰੂਪ ਦਾ ਦਰਸ਼ਨ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਕਰੇ, ਆਪਣੇ ਪਰਿਵਾਰ ਦੀ ਕਾਮਨਾ ਮੰਗੇ।
ਜੀ
और बात करेंगे, कहाँ से आए आप?
सेक्टर 26 पंचकूला से जी।
पंचकूला से। कितने बजे आ गए थे?
हम आए थे 6:30 बजे के आसपास।
6:30 बजे। आप लोग भी?
हम इनके साथ ही हैं। हम इनके साथ ही हैं।
कितने बजे आ गए थे?
6:30।
ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ 'ਚ 6:30 ਵਜੇ ਸਵੇਰ ਤੋਂ ਹੀ ਲੋਕ, ਕੋਈ 5 ਵਜੇ, ਕੋਈ 6 ਵਜੇ ਲਾਈਨਾਂ ਵਿੱਚ ਲੱਗ ਰਹੇ, ਇੱਥੇ ਲੱਗ ਕੇ ਮੱਥਾ।
ਜੀ।
सनातने गुणाशही गुणमयी नारायणी नमोस्तुते। आज नवरात्रि का द्वितीय दिवस है, ब्रह्मचारिणी की पूजा होगी। 9 दिन लगातार हम पूजा आराधना अर्चना में चले हुए हैं। पिछले कल जो हमने आपको विस्तार से बताया था, आज उसी तरीके से आपके पास पूजा की थाली है। कल की जोत प्रचंड कर रखी है आपने, उसमें ही घी डालते रहिए। यदि अखंड जोत नहीं जगाई है तो दोबारा फिर जगाइए। कुलशे की पूजा कीजिए, माता को हार चढ़ाइए, फूल चढ़ाइए, फल चढ़ाइए और विधि विधान के साथ पूरी श्रद्धा के साथ आप माता की पूजा आराधना अर्चना करिए। आज तारीख है 23 सितंबर, याद भी रखना है कि 23 सितंबर है आज, और दूसरा नवरात्रा है, मंगलवार है। सब कुछ ही मंगल ही मंगल होगा। चाहे वो मेष राशि से लेकर के मीन राशि तक कोई भी व्यक्ति कोई भी आराधना अर्चना करता है, माँ भगवती जगदम्बा उसे कुछ ना कुछ जरूर देते आकर। भावनाएं रखिए, माता अपने आप साक्षात रूप से आपको कुछ ना कुछ आपके पास देगी। अपना आज का जो सूर्योदय से लेकर के सूर्यास्त के बीच का जो भी समय है, जितना कर सकते हैं पूजा आराधना अर्चना वो करिए। सायंकाल सूरज ढलने के बाद भी इस पूजा आराधना अर्चना को कर सकते हैं। आज हस्त नक्षत्र है जिसका देवता सविता है, और आज ब्रह्मचारिणी की पूजा आराधना अर्चना करेंगे। आज पंच अमृत जो बना करके माता को भोग लगाएं। इससे पंच अमृत के है तुष्टि, संतुष्टि, पुष्टि, आहार और जरायु के लिए जो दूध, दही, शहद, घी, शक्कर का जो चरणामृत बनाया जाता है, ये बना करके भोग लगा करके माता को समर्पित करने के बाद पूरे परिवार में बांटिए और जो भी आपके पास घर में सामग्री है जो अन्न से रहित हो जा करके उसके साथ आप वहाँ भोग लगाएं जाकर। और यदि उपवास रख सकते हैं, कल भी हो सकता है कुछ लोगों ने, मेरे साथियों ने, मेरी माताओं ने, मेरी बहनों ने, मेरी बंधुओं ने व्रत रखा हो और आज भी रखा है, बहुत अच्छी बात है, लेकिन पहले सेहत का ध्यान देना है आपने। कोई रोगी हो तो वो चाहे व्रत ना ले, बच्चा हो वो व्रत ना ले, गर्भवती मेरी माता, मेरी बहन, मेरी बेटी हो तो उसका व्रत का जरा परहेज रखे जा करके, क्योंकि दवाई लेनी है, क्योंकि जहाँ सारा दिन आप तपस्या ही करेंगे, तप करेंगे, माता की आराधना अर्चना करेंगे और कोशिश करें कि कुछ ना कुछ लेते रहें आहार, खाली पेट ना रहें, खासकर वो लोग जो दवाई लेते हैं। याद रखें आज माता ब्रह्मचारिणी की पूजा आराधना अर्चना करनी है और जे दीर्घायु के लिए प्रार्थना आराधना अर्चना करनी है और सारे का सारा समय आपने माता का आराधना करते हुए, जो कल्याणकारी माता है, जो व्यक्ति माता के आगे जिस भाव से, जिस श्रद्धा से पूजा आराधना अर्चना करेगा वो उसे माता कुछ ना कुछ किसी न किसी रूप में जरूर देगी, चाहे वो साक्षात दर्शन दे, तन मन धन सब के लिए उपलब्ध हो। आप प्रार्थना करें, माता सब कुछ आपको देगी जाकर। भावनाएं प्रबल रखिए जाकर। दुर्गा चालीसा का पाठ करिए, दुर्गा सप्तशती का पाठ करिए। माता के 700 मंत्र हैं दुर्गा सप्तशती के अंदर, किसी एक मंत्र का जप करिए। कुछ जगह तो ऐसा भी होता है कि हम पंडित लोग, ब्राह्मण लोग जो हैं, घरों में पूजा आराधना अर्चना करते हैं और लगातार 8 या 9 दिन माता दुर्गा सप्तशती का पाठ करते हैं। और इन नवरात्रों के लिए माता, हमारे पुराणों में लिखा है कि ये सुख और समृद्धि के लिए ही आराधना अर्चना की जाती है। 4 बार नवरात्रे आते हैं, ये 2 बार जाकर के जिनकी हम ये भी कह सकते हैं कि वो प्रत्यक्ष रूप से नहीं करते हैं। आषाढ़ के शुक्ल पक्ष के जब नवरात्रे आते हैं तो रिद्धियाँ और सिद्धियों प्राप्त करने के लिए तंत्रोक्त जो मेरे भाई बंधु करते हैं वो उनके लिए होते हैं। अब ये शरदीय नवरात्रे हैं, फिर चैत्र के नवरात्रे आएंगे। कोई माता ज्वाला जी जा रहा है, कोई कांगड़ा, कोई वैष्णो देवी, कोई नैना देवी आदि, कोई माता मनसा देवी, कोई बगलामुखी, कांगड़े देवी माता की आराधना अर्चना कर रहा है। अपने भाव से, अपनी श्रद्धा से, भाव से प्रार्थना आराधना अर्चना कीजिए। और पूरे विश्व के लिए खास करके जो हमारे देश में एक बहुत बड़ी आपदा आई थी, जैसे मेरे पंजाब में आई थी, इसको उभरने में और चढ़ने में समय लगेगा। माता से ये भी प्रार्थना करनी है कि जितना हमारे मेरे देश का, मेरे प्रदेश का, मेरे पंजाब का जो नुकसान हुआ है वो कभी ऐसे भविष्य में ना हो। आपको मैं आज के नवरात्रे की शुभकामनाएं देता हूं और ढेर सारी बधाई देता हूं। और कोई भी राशि हो, मेष राशि से लेकर के मीन राशि तक मंगलवार है, अब ब्रह्मचारिणी की पूजा आराधना अर्चना करिए। सब जगह सब स्थानों पर आज मंगलमय ही होगा, मंगल ही मंगल होगा। ओम नमो भगवते वासुदेवाय नमः। जय माता की, जय माता की।
ਮਾਂ ਦੇ ਨਰਾਤਿਆਂ ਦੀ ਜਿੱਥੇ ਧਾਰਮਿਕ ਮਹੱਤਤਾ ਬਹੁਤ ਹੀ ਜ਼ਿਆਦਾ ਹੈ, ਉੱਥੇ ਹੀ ਇਹ ਮਾਨਸਿਕ ਤੇ ਸਰੀਰਕ ਤੰਦਰੁਸਤੀ ਦੇ ਲਿਹਾਜ਼ ਨਾਲ ਵੀ ਅਹਿਮ ਹੈ। ਵਰਤ ਦੌਰਾਨ ਕੁਝ ਟਿਪਸ ਫੋਲੋ ਕਰਨ ਦੇ ਨਾਲ ਕਾਫੀ ਫਾਇਦਾ ਹੁੰਦਾ ਹੈ। ਤਸਵੀਰ ਪੂਰੀ ਰਿਪੋਰਟ ਦੇਖੋ।
ਨਰਾਤਿਆਂ ਦੇ ਦਿਨ ਨੇ ਤੇ ਤੁਸੀਂ ਸਾਰੇ ਫਾਸਟਿੰਗ ਵੀ ਕਰ ਹੀ ਰਹੇ ਹੋਵੋਗੇ। ਉਮੀਦ ਹੈ ਤੁਹਾਡੀ ਫਾਸਟਿੰਗ ਬਹੁਤ ਵਧੀਆ ਚੱਲ ਰਹੀ ਹੋਵੇਗੀ। ਪਰ ਅਸੀਂ ਤੁਹਾਨੂੰ ਕੁਝ ਅਜਿਹੇ ਟਿਪਸ ਦਵਾਂਗੇ ਜਿਨ੍ਹਾਂ ਨਾਲ ਤੁਸੀਂ ਆਪਣੀ ਸਰੀਰਕ ਤਾਂ ਤੰਦਰੁਸਤ ਰਹੋਗੇ, ਪਰ ਤੁਸੀਂ ਆਪਣਾ ਮੈਂਟਲ ਹੈਲਥ ਵੀ ਪੀਸਫੁਲ ਰੱਖ ਪਾਓਗੇ ਤੇ ਇਹਨਾਂ ਟਿਪਸ ਨਾਲ ਤੁਸੀਂ ਆਪਣਾ weight control ਵੀ ਕਰ ਲਵੋਗੇ। ਤੇ ਇਹ ਟਿਪਸ ਅਗਰ ਤੁਸੀਂ ਧਿਆਨ 'ਚ ਰੱਖਦੇ ਹੋ ਤਾਂ ਇਸ ਨਾਲ ਤੁਹਾਡਾ ਜਲਦੀ weight lose ਵੀ ਹੋਏਗਾ ਤੇ ਤੁਹਾਡੀ ਫਾਸਟਿੰਗ ਵੀ ਬੜੇ ਆਰਾਮ ਨਾਲ ਹੋ ਜਾਏਗੀ। ਤਾਂ ਚਲੋ ਜਾਣਦੇ ਹਾਂ ਉਹ ਟਿਪਸ। ਖਾਣ ਦੀ ਵੱਡੀ ਵੱਡੀ ਲਿਸਟ ਬਣਾਉਣ ਦੀ ਬਜਾਏ ਬਾਜ਼ਾਰੋਂ ਮੌਸਮੀ ਫਲ ਲਿਆ ਸਕਦੇ ਹੋ। ਜੇ ਫਲ ਮਹਿੰਗੇ ਨੇ ਤਾਂ ਖੀਰਾ, ਗਾਜਰ, ਕੱਕੜੀ ਆਦਿ ਖਾ ਸਕਦੇ ਹੋ। ਸਰੀਰ 'ਚ ਪ੍ਰੋਟੀਨ ਦੀ ਲੋੜ ਪੂਰੀ ਕਰਨ ਲਈ ਕਾਜੂ ਬਦਾਮ ਖਾ ਸਕਦੇ ਹੋ। ਫੈਟ ਲਈ ਮੂੰਗਫਲੀ ਦਾ ਸੇਵਨ ਕਰ ਸਕਦੇ ਹੋ। ਇਸ ਤੋਂ ਇਲਾਵਾ ਨਾਸ਼ਤੇ 'ਚ ਦਹੀਂ ਸ਼ਾਮਿਲ ਕਰ ਲਓ। ਹਰੀਆਂ ਸਬਜ਼ੀਆਂ ਨਾਲ ਵਿਟਾਮਿਨਸ ਤੇ ਮਿਨਰਲਸ ਮਿਲ ਜਾਣਗੇ। ਸੋਡੀਅਮ ਦੀ ਕਮੀ ਪੂਰੀ ਕਰਨ ਲਈ ਸੇਂਧਾ ਨਮਕ ਵਰਤ ਸਕਦੇ ਹੋ। ਆਮ ਤੌਰ ਤੇ ਲੋਕ ਡਾਈਟ ਵਿੱਚ ਇਹ ਸਭ ਚੀਜ਼ਾਂ ਸ਼ਾਮਿਲ ਤਾਂ ਕਰ ਲੈਂਦੇ ਨੇ, ਪਰ ਗਲਤੀ ਇਹ ਕਰਦੇ ਨੇ ਕਿ ਮੂੰਗਫਲੀ ਅਤੇ ਹੋਰ ਡਰਾਈ ਫਰੂਟਸ ਨੂੰ ਘਿਓ 'ਚ ਤਲ ਕੇ ਖਾਂਦੇ ਨੇ। ਇਸ ਕਰਕੇ ਵਜ਼ਨ ਘਟਣ ਦੀ ਬਜਾਏ ਵੱਧ ਜਾਂਦਾ ਹੈ। ਵਰਤ ਸਮੇਂ ਅਸੀਂ ਕੁੱਟੂ ਦੇ ਆਟੇ ਦਾ ਹਲਵਾ ਬਣਾਉਂਦੇ ਹਾਂ ਤਾਂ ਉਸ ਵਿੱਚ ਬਹੁਤ ਸਾਰਾ ਘਿਓ ਤੇ ਚੀਨੀ ਪਾ ਲੈਂਦੇ ਹਾਂ। ਇਸ ਨਾਲ ਸਰੀਰ 'ਚ ਫੈਟ ਵੱਧਦਾ ਹੈ ਤੇ ਬੇਹੱਦ ਕੈਲਰੀ ਕੰਜ਼ਿਊਮ ਹੋ ਜਾਂਦੀ ਹੈ। ਨਰਾਤੇ ਵਰਗੇ ਰਿਲੀਜੀਅਸ ਫਾਸਟ 'ਚ ਲੋਕ ਪੂਰੀ ਸ਼ਰਧਾ ਨਾਲ ਵਰਤ ਤਾਂ ਸ਼ੁਰੂ ਕਰਦੇ ਨੇ, ਪਰ ਡਾਈਟ 'ਚ ਕਾਰਬਸ ਜਿਵੇਂ ਰੋਟੀ ਤੇ ਚਾਵਲ ਘਟਾਉਣ ਕਰਕੇ ਸਰੀਰ 'ਚ ਐਨਰਜੀ ਦੀ ਕਮੀ ਮਹਿਸੂਸ ਹੁੰਦੀ ਹੈ। ਫਿਰ ਊਰਜਾ ਲਈ ਵਾਰ-ਵਾਰ ਚਾਹ ਜਾਂ ਕੌਫੀ ਪੀਣ ਲੱਗਦੇ ਨੇ। ਇਸ 'ਚ ਬਹੁਤ ਜ਼ਿਆਦਾ ਚੀਨੀ ਤੇ ਦੁੱਧ ਹੁੰਦਾ ਹੈ। ਇਸ ਨਾਲ ਵਰਤ ਦਾ ਅਸਲ ਮਕਸਦ ਪਿੱਛੇ ਰਹਿ ਜਾਂਦਾ ਹੈ। ਕੁਝ ਲੋਕ ਨਿਯਮ ਮੁਤਾਬਕ ਦਿਨ ਵਿੱਚ ਇੱਕ ਜਾਂ ਦੋ ਵਾਰ ਹੀ ਖਾਂਦੇ ਨੇ, ਪਰ ਇੱਕ ਵਾਰ ਵਿੱਚ ਹੀ ਇੰਨਾ ਖਾ ਲੈਂਦੇ ਨੇ ਕਿ ਸਰੀਰ ਸੁਸਤ ਪੈ ਜਾਂਦਾ ਹੈ ਤੇ ਜ਼ਿਆਦਾ ਖਾਣ ਨਾਲ ਵਜ਼ਨ ਘਟਣ ਦੀ ਬਜਾਏ ਵਧਣ ਲੱਗਦਾ ਹੈ। ਵਰਤ ਦੇ ਦਿਨਾਂ ਵਿੱਚ ਲੋਕ ਐਕਸਰਸਾਈਜ਼ ਕਰਨੀ ਛੱਡ ਦਿੰਦੇ ਨੇ। ਉਹ ਸਮਝਦੇ ਨੇ ਕਿ ਵਰਤ ਵਿੱਚ ਕਸਰਤ ਕਰਨ ਨਾਲ ਐਨਰਜੀ ਘਟ ਜਾਵੇਗੀ, ਪਰ ਅਸਲ ਚੀਜ਼ ਇਸ ਤੋਂ ਬਿਲਕੁਲ ਵੱਖਰੀ ਹੈ। ਜੇ ਰੋਜ਼ਾਨਾ ਥੋੜ੍ਹੀ ਥੋੜ੍ਹੀ ਐਕਸਰਸਾਈਜ਼ ਕਰੋਗੇ ਤਾਂ ਮੈਟਾਬੋਲਿਜ਼ਮ ਤੇਜ਼ ਹੋਵੇਗਾ, ਖਾਣਾ ਆਸਾਨੀ ਨਾਲ ਪਚੇਗਾ ਤੇ ਕੈਲਰੀਜ਼ ਬਰਨ ਹੋਣ ਨਾਲ ਵਜ਼ਨ ਘਟੇਗਾ।
Bharat ਵਿੱਚ ਜ਼ਿਆਦਾਤਰ ਲੋਕ ਵਰਤ ਦੇ ਦੌਰਾਨ ਇੰਨਾ ਜ਼ਿਆਦਾ ਮਿੱਠਾ ਖਾ ਲੈਂਦੇ ਨੇ ਕਿ ਨਰਾਤਿਆਂ ਤੋਂ ਬਾਅਦ ਸਿਹਤ ਸੁਧਰਨ ਦੀ ਬਜਾਏ ਹੋਰ ਵੀ ਖਰਾਬ ਹੋ ਜਾਂਦੀ ਹੈ। ਕੁਝ ਲੋਕ ਫਾਸਟ ਦੌਰਾਨ ਪਾਣੀ ਬਹੁਤ ਘੱਟ ਪੀਂਦੇ ਨੇ, ਜਿਸ ਨਾਲ ਸਰੀਰ 'ਚ ਪਾਣੀ ਦੀ ਮਾਤਰਾ ਘਟ ਜਾਂਦੀ ਹੈ। ਇਸ ਲਈ ਕੋਸ਼ਿਸ਼ ਕਰੋ ਕਿ ਪਾਣੀ ਇੰਨਾ ਕੁ ਪੀਓ ਕਿ ਲੈਵਲ ਜਿਹੜਾ ਬੋਡੀ 'ਚ ਪਾਣੀ ਦਾ ਹੈ ਉਹ ਠੀਕ ਰਹਿ ਸਕੇ। ਤਾਂ ਇਹ ਨੇ ਉਹ ਰੂਲਸ ਜਿਨ੍ਹਾਂ ਨੂੰ ਫੋਲੋ ਕਰਕੇ ਤੁਸੀਂ ਆਪਣਾ weight loss ਆਸਾਨੀ ਨਾਲ ਕਰ ਪਾਓਗੇ। ਪਰ ਧਿਆਨ ਰਹੇ, ਰੂਲ ਸਟ੍ਰਿਕਟਲੀ ਫੋਲੋ ਕਰਨੇ ਨੇ, ਨਹੀਂ ਤਾਂ ਫਿਰ ਹੱਥ ਮਲਦੇ ਰਹਿ ਜਾਓਗੇ।
ਤਾਂ ਨਰਾਤਿਆਂ ਦੇ ਵਿੱਚ ਸਿਰਫ ਮਾਂ ਦੀ ਭਗਤੀ ਹੀ ਨਹੀਂ, ਸਾਤਵਿਕ ਤੇ ਸਾਫ਼ ਸੁਥਰੇ ਭੋਜਨ ਦਾ ਵੀ ਖਾਸ ਮਹੱਤਵ ਹੁੰਦਾ ਹੈ। ਇਸ ਦੌਰਾਨ ਸਿਰਫ ਸਾਤਵਿਕ ਭੋਜਨ ਹੀ ਖਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਮਾਂਸ, ਮੱਛੀ, ਅੰਡੇ ਅਤੇ ਪਿਆਜ਼, ਲਸਣ ਵਰਗੀਆਂ ਮਾਸਾਹਾਰੀ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਫਲ, ਦੁੱਧ, ਦਹੀਂ, ਸੁੱਕੇ ਮੇਵੇ, ਸੰਘਾੜੇ ਦਾ ਆਟਾ, ਕੁੱਟੂ ਦਾ ਆਟਾ ਤੇ ਸਾਬੂਦਾਨਾ ਆਦਿ ਖਾਧਾ ਜਾ ਸਕਦਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News18 Punjab ਤੇ ਮੈਂ ਹਾਂ ਸਰਬ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਨਵਰਾਤਰੇ ਸ਼ੁਰੂ ਹੋ ਗਏ ਨੇ, ਸੋ ਬਹੁਤ ਸਾਰੇ ਲੋਕ ਜਿਹੜੇ ਆ ਨਵਰਾਤਰਿਆਂ 'ਚ ਫਾਸਟਿੰਗ ਕਰਦੇ ਨੇ ਤੇ ਉਹਨਾਂ ਲਈ ਮੈਂ ਲੈ ਕੇ ਆਈ ਹਾਂ ਸਪੈਸ਼ਲ ਰੈਸਪੀਜ਼। ਜੀ ਹਾਂ, ਇਹ ਰੈਸਪੀਜ਼ ਮੈਂ ਨਹੀਂ ਬਣਾਵਾਂਗੀ, ਮੇਰੇ ਨਾਲ ਨੇ ਨਵੀਨ ਸ਼ਰਮਾ ਜੀ। ਸੋ ਉਹ ਅੱਜ ਰੈਸਪੀਜ਼ ਤਿਆਰ ਕਰਨਗੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਵਰਾਤਰੇ ਸ਼ੁਰੂ ਹੋ ਗਿਆ ਤੇ ਸਪੈਸ਼ਲ ਰੈਸਪੀਜ਼ ਕੀ ਬਣਾ ਰਹੇ ਹੋ?
ਇਸ ਵਾਰ ਜੀ ਅਸੀਂ ਕੁਝ ਅੱਛਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਕਸਟਮਰ ਨੂੰ ਔਰ ਅੱਛਾ ਲੱਗੇ। ਜਿਹੜਾ ਅਸੀਂ ਚੀਜ਼ ਵੀ ਬਣਾਈਏ ਉਹਨਾਂ ਲਈ ਅੱਛਾ ਰਹੇ ਖਾਣ 'ਚ, ਸਭ ਕੋ ਹੀ ਅੱਛਾ ਲੱਗੇ, ਨਾਲੇ ਵਰਤ ਸਾਰਿਆਂ ਦੇ ਅੱਛੇ ਨਿਕਲਣ ਸਾਡੀ ਹੈਲਪ ਨਾਲ। ਜੇ ਉਹ ਨਹੀਂ ਬਣਾ ਸਕਦੇ ਤਾਂ ਅਸੀਂ ਹੈਗੇ ਹਾਂ ਉਹਨਾਂ ਲਈ, ਅਸੀਂ ਬਣਾਵਾਂਗੇ ਤੇ ਕੋਸ਼ਿਸ਼ ਕਰਾਂਗੇ 100% ਸਾਫ਼ ਸੁਥਰਾ ਬਣਾਈਏ, ਨਾ ਸਾਡੀ ਤਰਫੋਂ ਉਲਾਂਭਾ ਹੈ ਉਹਨਾਂ ਨੂੰ, ਨਾ ਉਹਨਾਂ ਨੂੰ ਕੋਈ ਕੰਪਲੇਂਟ ਹੋਏ ਸਾਡੇ ਤੋਂ।
ਠੀਕ ਹੈ, ਸੋ ਕਰੀਏ ਆਪਾਂ ਸਟਾਰਟ?
ਹਾਂਜੀ, ਪਲੀਜ਼ ਜੀ, ਪਲੀਜ਼। ਠੀਕ ਹੈ, ਪਨੀਰ ਡਿਸ਼ ਅਸੀਂ ਸ਼ੁਰੂ ਕੀਤੀ ਹੈਗੀ। ਇਸ 'ਚ ਆਪਾਂ ਬਣਾਵਾਂਗੇ ਇਹਦੇ ਨਾਲ ਸ਼ਾਹੀ ਪਨੀਰ ਜਾਂ ਤਰੀ ਵਾਲਾ ਪਨੀਰ ਨਾਲ, ਠੀਕ ਹੈ ਜੀ, ਬਿਨਾਂ ਲਸਣ ਪਿਆਜ਼ ਤੋਂ।
ਲਓ ਜੀ, ਖਾਣਾ ਜਿਹੜਾ ਹੈ ਉਹ ਬਣ ਕੇ ਤਿਆਰ ਹੋ ਗਿਆ। ਇਹ ਉਹ ਰੈਸਪੀਜ਼ ਆ ਜਿਹੜੀਆਂ ਤੁਸੀਂ ਘਰ ਬੈਠੇ ਬਹੁਤ ਹੀ ਜਲਦੀ ਤੇ ਵਧੀਆ ਤਰੀਕੇ ਨਾਲ ਬਣਾ ਸਕਦੇ ਹੋ। ਇੱਕ ਵਾਰੀ ਮੈਂ ਜ਼ਰੂਰ ਨਵੀਨ ਜੀ ਨੂੰ ਕਵਾਂਗੀ ਕਿ ਇੱਕ ਵਾਰੀ ਦੁਬਾਰਾ ਦੱਸ ਦਿਓ ਕਿ ਆਪਾਂ ਕੀ ਕੀ ਬਣਾਇਆ।
मैम, हमने बनाया है जीरा आलू, ठीक है, शमा के राइस देखिए, और इस साबूदाना की खीर, और एक बनाया है पनीर तरी वाला बिना लहसुन प्याज के, ठीक है, और एक फ्रूट सैलेड दिया है हमने साथ में, और साथ में खीरे का सलाद दिया है, साथ में हमने बनाई है पूरियाँ।
ਤੁਸੀਂ ਵੀ ਅਗਰ ਫਾਸਟਿੰਗ ਕੀਤੀ ਹੈ, ਅਗਰ ਨਹੀਂ ਵੀ ਤੁਸੀਂ ਫਾਸਟ ਰੱਖਿਆ ਤੇ ਤਦ ਵੀ ਤੁਸੀਂ ਇਹ ਜਿਹੜੀਆਂ ਰੈਸਪੀਜ਼ ਆ ਆਪਣੇ ਘਰ ਵਿੱਚ ਬਣਾ ਸਕਦੇ ਹੋ। ਸੋ ਜਾਓ ਫਟਾਫਟ ਆਪਣੀ ਕਿਚਨ 'ਚ ਤੇ ਇਹ ਜਿਹੜੀਆਂ ਰੈਸਪੀਜ਼ ਆ ਇੱਕ ਵਾਰ ਜ਼ਰੂਰ ਟਰਾਈ ਕਰਿਓ। Thank you.
ਉਧਰ ਪੰਜਾਬੀ ਗਾਇਕ ਮਨਕੀਰਤ ਔਲਖ ਦੇ ਵੱਲੋਂ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ। ਇਸ ਵਿਚਾਲੇ ਮਨਕੀਰਤ ਔਲਖ ਫਿਰੋਜ਼ਪੁਰ ਛਾਉਣੀ ਅਨਾਜ ਮੰਡੀ 'ਚ ਪਹੁੰਚੇ, ਜਿੱਥੇ ਉਹਨਾਂ ਹੜ੍ਹ ਪੀੜਤਾਂ ਨੂੰ ਨਕਦੀ ਤੇ 10 ਗਾਵਾਂ ਦਿੱਤੀਆਂ। ਇਸ ਦੌਰਾਨ ਉਹਨਾਂ ਕਿਹਾ ਕਿ ਲੋਕਾਂ ਨੂੰ ਜਿੰਨੀ ਵੀ ਮਦਦ ਦੀ ਜ਼ਰੂਰਤ ਹੋਵੇਗੀ, ਉਹਨਾਂ ਵੱਲੋਂ ਕੀਤੀ ਜਾਵੇਗੀ।
ਅੱਛਾ, ਆ 10-10 ਹਜ਼ਾਰ ਇਹ ਤਾਂ ਪੱਲਾ ਨਹੀਂ ਮਾਤਾ, ਨਾ ਨਾ ਪੱਲਾ ਨਹੀਂ, ਪੱਲਾ। ਜਿਨ੍ਹਾਂ ਨੇ ਨਾ ਜ਼ਿਆਦੀ ਖਾਈ ਸੀ ਤੇ ਅੱਜ ਆਪਾਂ ਉਹਨਾਂ ਨੂੰ ਮੱਝਾਂ ਦੇਣ ਆਏ ਸੀ ਆਪਣਾ ਫਿਰੋਜ਼ਪੁਰ ਮੰਡੀ, 10 ਮੱਝਾਂ ਚੁਕਾ ਦਿੱਤੀਆਂ। ਤੇ ਹੁਣ ਕੋਈ ਆਪਣੀ ਭੈਣ ਦਾ ਨਾ ਕੁੜੀ ਕਬੱਡੀ ਖੇਡਦੀ ਆ, ਉਹਨਾਂ ਦਾ ਘਰ ਟੁੱਟ ਗਿਆ, ਵਾਹਵਾ ਦਿਨ ਦਾ ਵਾਇਰਲ ਵੀ ਚੱਲਣ ਡਿਆ ਸੀ, ਤੇ ਉਹਦੇ ਵਿਚਾਰੀ ਨੇ ਹੈਲਪ ਵਾਸਤੇ ਕਿਹਾ। ਉਹ ਕਹਿੰਦੀ ਵੀ ਮੈਂ ਇੰਨਾ ਜ਼ੋਰ ਲਾ ਕੇ ਵੀ ਮੇਰੇ ਕੋਲ ਹੈਲਪ ਸਾਰੀ, ਕਹਿੰਦੀ ਕਿੰਨਾ 4 ਲੱਖ ਹੋਇਆ, 4 ਲੱਖ ਹੋਇਆ ਨਾ।
4 ਲੱਖ।
ਮੈਂ ਤਾਂ ਹੁਣ ਪਤਾ ਲੱਗਿਆ, ਮੈਨੂੰ ਤਾਂ ਐ ਸੀ ਵੀ 20-25 ਲੱਖ ਪਹੁੰਚ ਗਿਆ ਉਹਦੇ ਕੋਲ। ਤੇ ਨਹੀਂ, ਹੁਣ ਅੱਜ ਚੱਲੇ ਆ, ਘਰ ਦੇਖਦੇ ਆ ਸਾਰਾ ਕਿੰਨੇ ਦਾ ਖਰਚਾ ਹੈ। ਕਹਿੰਦੇ ਵੀ 15-20 ਲੱਖ ਦਾ ਖਰਚਾ, 4 ਉਹਦੇ ਕੋਲ ਹੋ ਗਿਆ, 5 ਅਸੀਂ ਦੇ ਆਉਨੇ ਆ। ਠੀਕ ਆ, ਘਰ ਸਟਾਰਟ ਹੋਊਗਾ, ਬਾਕੀ ਜੋ ਵੀ 5 ਲੱਗੇ 10 ਲੱਗੇ ਉਹ ਬਾਅਦ ਕਰਕੇ ਉਹਦਾ ਪਹਿਲਾਂ ਘਰ ਕੰਪਲੀਟ ਕਰਾ ਕੇ ਆਈਏ।
ਇੰਨਾ ਹੌਸਲਾ ਕਿੱਥੋਂ ਮਿਲਦਾ ਜਿਹੜਾ ਤੁਸੀਂ ਇੰਨਾ ਪੈਸਾ ਬਹਾ ਰਹੇ ਹੋ?
ਨਹੀਂ, ਹੌਸਲਾ ਆਪਣੇ ਆਪਣੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਆ ਜੀ, ਆਪਣੀ ਸਿੱਖ ਕੌਮ ਆ, ਆਪਣੇ ਕੌਮ ਤੋਂ ਤਾਂ ਹਜੇ ਆਪਾਂ ਕਹਿੰਦੇ ਨੇ ਵੀ 10ਵੇਂ ਗ੍ਰੰਥ 'ਚ ਲਿਖਿਆ, ਹਜੇ ਤਾਂ ਆਪਣੇ ਸੋਨੇ ਦੀਆਂ ਮੋਹਰਾਂ ਦਾ ਲੰਗਰ ਚੱਲਣਾ ਹੈ। ਅਜੇ ਤਾਂ ਖਾਲਸਾ ਰਾਜ ਹੈ, ਚੜ੍ਹਦੀ ਕਲਾ।